ਹਾਂਜੀ, ਘੁੰਡ ਵਾਲਾ ਬਾਬਾ ਦੇਖ ਹੀ ਚੁੱਕੇ ਹੋ ਕਿ ਕਿਵੇਂ ਘੁੰਡ ਦੇ ਵਿੱਚ ਇੱਕ ਮਹਿਲਾ ਨੂੰ ਲੈ ਕੇ ਉਸ ਦੇ ਨਾਲ ਪਤਾ ਨਹੀਂ ਕੀ ਕੁਸਰ ਮੁਸਰ ਕੀਤੀ, ਕੀ ਫੂਕਾਂ ਜਿਹੀਆਂ ਮਾਰੀਆਂ, ਕੋਈ ਇਲਾਜ ਕਰਦਾ ਸੀ ਜਾਂ ਫਿਰ ਕੋਈ ਪੁੱਛਾ ਦਿੰਦਾ ਸੀ ਜਾਂ ਕੋਈ ਕੰਮ ਕਰਦਾ ਸੀ। ਹੁਣ ਤੁਹਾਨੂੰ ਅਸੀਂ ਇੱਕ ਅਜਿਹਾ ਵੀਡੀਓ ਦਿਖਾਉਣ ਜਾ ਰਹੇ ਹਾਂ। ਅਸੀਂ ਤਾਂ ਕਹਿ ਹੀ ਰਹੇ ਸੀ ਵੀ ਕੋਈ ਇਹੋ ਜਿਹੀ ਵੀਡੀਓ ਨਹੀਂ ਜਿਹਦੇ ਵਿੱਚ ਕਿਸੇ ਬਾਬੇ ਨੇ ਕਿਸੇ ਮੁੰਡੇ ਨੂੰ ਜੱਫੀ ਪਾਈ ਹੋਵੇ, ਪਰ ਇੱਕ ਮਾਤਾ ਨੇ ਮੁੰਡੇ ਨੂੰ ਜੱਫੀ ਜ਼ਰੂਰ ਪਾਈ ਹੈ। ਹੁਣ ਫਿਰ ਉਹ ਜੱਫੀ ਪਾਉਣ ਤੋਂ ਬਾਅਦ ਉਹ ਫਿਰ ਮੁੰਡੇ ਦੇ ਵਿੱਚ ਵੀ ਅਸਰ ਜਿਹਾ ਆਉਣਾ ਸ਼ੁਰੂ ਹੋ ਜਾਂਦਾ ਤੇ ਉਹ ਵੀ ਸਿਰ ਘੁਮਾਉਣ ਲੱਗ ਜਾਂਦਾ ਤੇ ਮਾਤਾ ਨੇ ਵੀ ਘੁੱਟ ਕੇ ਜੱਫੀ ਪਾਈ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਇਹ ਵੀ ਚੌਂਕੀ ਲਾਉਂਦੀ ਆ ਘਰ ਦੇ ਵਿੱਚ, ਪਤਾ ਨਹੀਂ ਡੇਰਾ ਖੋਲ੍ਹਿਆ ਹੋਇਆ। ਇਸ ਦੇ ਵੱਲੋਂ ਵੀ ਲੋਕਾਂ ਨੂੰ ਪੁੱਛਾ ਦਿੱਤੀ ਜਾਂਦੀ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਅਜਿਹੇ ਪਖੰਡੀਆਂ ਦੇ ਡੇਰਿਆਂ ਦੇ ਵਿੱਚ ਆਉਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮਾਤਾ ਜੱਫੀ ਪਾਉਂਦੀ ਹੈ। ਜੱਫੀ ਪਾਉਣ ਤੋਂ ਬਾਅਦ ਫਿਰ ਉਸ ਮੁੰਡੇ ਦੇ ਵਿੱਚ ਵੀ ਅਸਰ ਜਿਹਾ ਆਉਣਾ ਸ਼ੁਰੂ ਹੋ ਜਾਂਦਾ ਤੇ ਉਸ ਤੋਂ ਬਾਅਦ ਪਖੰਡਵਾਦ ਦਾ ਡਰਾਮਾ ਸ਼ੁਰੂ ਹੋ ਜਾਂਦਾ। ਤਾਂ ਹੁਣ ਇਹਨੂੰ ਅਸੀਂ ਕੀ ਕਵਾਂਗੇ? ਕੀ ਅਜਿਹੀ ਗੱਲ ਹੋ ਜਾਂਦੀ ਹੈ ਕਿ ਇੱਕ ਦੂਜੇ ਦੇ ਹੱਥ ਲਾਉਣ ਦੇ ਨਾਲ ਉਹਨਾਂ ਦੇ ਵਿੱਚ ਕਰੰਟ ਜਿਹਾ ਛੱਡ ਜਾਂਦਾ ਤੇ ਉਸ ਤੋਂ ਬਾਅਦ ਸਿਰ ਘੁਮਾਉਣ ਲੱਗ ਜਾਂਦੇ ਨੇ, ਚੀਕਾਂ ਮਾਰਨ ਲੱਗ ਜਾਂਦੇ ਨੇ, ਪਤਾ ਨਹੀਂ ਕੀ ਕੁਝ ਕੀਤਾ ਜਾਂਦਾ ਹੈ। ਅਜਿਹੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਇੰਨੀਆਂ ਕੁ ਜ਼ਿਆਦਾ ਪਈਆਂ ਨੇ ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਤੁਹਾਡੇ ਵਰਗੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ, ਤੁਹਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਗੁੰਮਰਾਹ ਕਰਕੇ ਲੋਕਾਂ ਨੂੰ ਵੀਡੀਓ ਦਿਖਾ ਕੇ ਇਹ ਸ਼ੋਅ ਕੀਤਾ ਜਾਂਦਾ ਕਿ ਸਾਡੇ ਕੋਲ ਬਹੁਤ ਕੁਝ ਹੈ ਤੇ ਅਸੀਂ ਲੋਕਾਂ ਦਾ ਇਲਾਜ ਕਰਦੇ ਹਾਂ। ਕੀ ਅਜਿਹਾ ਜਿਹੜੇ ਇਲਾਜ, ਬਿਮਾਰੀਆਂ ਦੇ ਇਲਾਜ ਹਮੇਸ਼ਾ ਡਾਕਟਰਾਂ ਦੇ ਕੋਲ ਹੁੰਦੇ ਨੇ। ਮਾਨਸਿਕ ਤੌਰ ਤੇ ਜੇਕਰ ਕੋਈ ਬੰਦਾ ਪਰੇਸ਼ਾਨ ਆ ਤਾਂ ਘਰ ਦੀਆਂ ਜਿਹੜੀਆਂ ਗੱਲਾਂ ਨੇ ਉਹਨੂੰ ਕਿਸੇ ਨਾਲ ਸਾਂਝੀਆਂ ਕਰਿਆ ਕਰੋ, ਕਿਉਂਕਿ ਜਦੋਂ ਆਪਾਂ ਗੱਲ ਦਿਲ ਦੇ ਵਿੱਚ ਰੱਖ ਲੈਂਦੇ ਹਾਂ, ਦਿਮਾਗ ਦੇ ਵਿੱਚ ਰੱਖ ਲੈਂਦੇ ਹਾਂ, ਉਹ ਵੀ ਸਾਨੂੰ ਮਾਨਸਿਕ ਤੌਰ ਦੇ ਉੱਤੇ ਡਿਪਰੈਸ਼ਨ ਦੇ ਵਿੱਚ ਅਸੀਂ ਚਲੇ ਜਾਂਦੇ ਹਾਂ। ਤਾਂ ਉਸ ਦਾ ਮਤਲਬ ਇਹ ਹੁੰਦਾ ਕਿ ਸਾਨੂੰ ਗੱਲਾਂ ਜਿਹੜੀਆਂ ਕਿ ਦਿਲ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ, ਸਾਨੂੰ ਘਰ ਦੇ ਨਾਲ ਬੈਠ ਕੇ ਆਪਣੀ ਗੱਲ ਹਰ ਇੱਕ ਨਾਲ ਸ਼ੇਅਰ ਕਰ ਲੈਣੀ ਚਾਹੀਦੀ ਹੈ, ਜਿੱਥੇ ਤੁਹਾਨੂੰ ਲੱਗਦਾ ਵੀ ਤੁਹਾਡਾ ਮਨ ਹਲਕਾ ਹੋ ਸਕਦਾ ਜਾਂ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਗੱਲ ਕਰਕੇ ਅਸੀਂ ਜਿਹੜਾ ਕਿ ਥੋੜ੍ਹਾ ਜਿਹਾ ਚਿੰਤਾ ਮੁਕਤ ਹੋ ਜਾਵਾਂਗੇ, ਕਿਉਂਕਿ ਅਸੀਂ ਸੋਚਦੇ ਹਾਂ ਕਿ ਸ਼ਾਇਦ ਸਾਡੀਆਂ ਟੈਨਸ਼ਨਾਂ ਜਾਂ ਸਾਡੇ ਘਰ ਦੇ ਕੰਮ ਨੇ ਇਹ ਪਖੰਡੀ ਦੂਰ ਕਰ ਦੇਣਗੇ। ਕਦੇ ਵੀ ਨਹੀਂ ਹੁੰਦਾ। ਇਹਨਾਂ ਨੇ ਸਿਰਫ ਇੱਕ ਦੁਕਾਨਦਾਰੀ ਖੋਲ੍ਹੀ ਹੋਈ ਹੈ। ਤੁਹਾਡੇ ਵਰਗੇ ਭੋਲੇ ਭਾਲੇ ਲੋਕਾਂ ਦਾ ਜਿਹੜੇ ਘਰ ਦੇ ਕਲੇਸ਼ ਨੇ ਜਾਂ ਘਰ ਦੇ ਹਾਲਾਤ ਨੇ ਉਹਨਾਂ ਦਾ ਫਾਇਦਾ ਚੁੱਕਦੇ ਨੇ ਤੇ ਤੁਹਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਕਿ ਐਦਾਂ ਕਰੋ, ਆਹ ਕਰੋ, ਟੂਣਾ ਕਰ ਦਿਓ। ਤਾਂ ਅਜਿਹਾ ਕੁਝ ਵੀ ਨਹੀਂ ਹੁੰਦਾ। ਗੁੰਮਰਾਹ ਹੋਣ ਤੋਂ ਬਚੋ। ਉਸ ਪਰਮਾਤਮਾ ਅਕਾਲ ਪੁਰਖ ਤੋਂ ਉੱਪਰ ਕੁਝ ਵੀ ਨਹੀਂ ਹੁੰਦਾ। ਜੇਕਰ ਤੁਹਾਡੀ ਕਿਸਮਤ ਦੇ ਵਿੱਚ ਦੁੱਖ ਲਿਖਿਆ ਤਾਂ ਦੁੱਖ ਮਿਲਣਗੇ, ਸੁੱਖ ਲਿਖਿਆ ਤਾਂ ਸੁੱਖ ਮਿਲਣਗੇ। ਨਾ ਹੀ ਤੁਹਾਡੇ ਕੋਈ ਸੁੱਖ ਕੋਈ ਖੋਹ ਸਕਦਾ ਤੇ ਨਾ ਹੀ ਕਿਸੇ ਦੇ ਕੀਤੇ ਕਰਾਏ ਤੇ ਤੁਹਾਡਾ ਕੋਈ ਮਾੜਾ ਹੋ ਸਕਦਾ ਤੇ ਨਾ ਹੀ ਐਦਾਂ ਕੁਝ ਹੁੰਦਾ। ਤਾਂ ਤੁਹਾਡੇ ਵਰਗੇ ਲੋਕਾਂ ਨੂੰ ਸਿਰਫ ਇਹਨਾਂ ਨੇ ਇੱਕ ਸੋਚ ਲਿਆ ਕਿ ਕਿਵੇਂ ਤੁਹਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਵੇ, ਆਪਣੀਆਂ ਗੱਲਾਂ ਦੇ ਵਿੱਚ ਫਸਾਇਆ ਜਾਵੇ। ਉਹ ਤਕਨੀਕ ਅਪਣਾ ਲਈ, ਉਹ ਤਕਨੀਕ ਇਹਨਾਂ ਦੀ ਚੱਲ ਗਈ, ਤੁੱਕਾ ਉਹਨਾਂ ਦਾ, ਤੇ ਅੱਜ ਲੋਕ ਵੱਡੀ ਗਿਣਤੀ ਦੇ ਵਿੱਚ ਇਹਨਾਂ ਬਾਬਿਆਂ ਦੇ ਡੇਰਿਆਂ ਦੇ ਵਿੱਚ ਜਾਂਦੇ ਨੇ। ਤਾਂ ਇਹਨਾਂ ਡੇਰਿਆਂ ਦੇ ਵਿੱਚ ਕੀ ਕੁਝ ਹੁੰਦਾ, ਤਸਵੀਰਾਂ ਤੁਸੀਂ ਦੇਖ ਹੀ ਲੈਂਦੇ ਹੋ, ਤਾਂ ਤੁਹਾਨੂੰ ਬਹੁਤਾ ਦੱਸਣ ਦੀ ਜ਼ਰੂਰਤ ਵੀ ਨਹੀਂ ਪੈਂਦੀ, ਕਿਉਂਕਿ ਵੀਡੀਓ ਦੇ ਵਿੱਚ ਸਾਫ਼ ਜ਼ਾਹਿਰ ਹੋ ਜਾਂਦਾ ਕਿ ਅਸੀਂ ਕੀ ਕਹਿਣਾ ਚਾਹੁੰਦੇ ਹਾਂ ਤੇ ਲੋਕ ਇਸ ਵੀਡੀਓ ਦੇ ਵਿੱਚ ਕੀ ਦੇਖ ਕੇ ਸਮਝਣ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਇਹ ਵੀਡੀਓ ਇੰਨੀ ਕੁ ਜ਼ਿਆਦਾ ਵਾਇਰਲ ਹੋਵੇ, ਲੋਕਾਂ ਤੱਕ ਪਹੁੰਚਦੀ ਹੋਵੇ।